ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਨੇ ਸਿੱਧੂ ਤੇ ਕੱਲ੍ਹ ਪਰਚਾ ਹੋਇਆ ਔਰ ਮੀਡੀਆ ਦੇ ਵਿੱਚ ਬਹੁਤ ਚਰਚਾਵਾਂ ਛਿੜੀਆਂ ਹੋਈਆਂ ਨੇ, ਕਿਉਂਕਿ ਸੋਸ਼ਲ ਮੀਡੀਆ ਤੇ ਜਿਨ੍ਹਾਂ ਲੋਕਾਂ ਨੇ ਚੈਨਲ ਬਣਾਏ ਹੋਏ ਨੇ, ਫੇਸਬੁੱਕ ਪੇਜ ਬਣਾਏ ਹੋਏ ਨੇ, ਉਹਨਾਂ ਨੂੰ TRP ਦੀ ਲੋੜ ਹੈ, ਵਿਊ ਚਾਹੀਦੇ ਨੇ। ਪਰ ਜਿਹੜੀ ਗੱਲਬਾਤ ਭਾਨੇ ਸਿੱਧੂ ਦੀ ਹੋ ਰਹੀ ਹੈ, ਉਹਦੇ ਵਿੱਚ ਕੁਝ ਦਲਾਲ ਲੋਕ ਮੀਡੀਆ ਵਾਲੇ ਜਿਹੜੇ ਹੈ, ਉਹ ਇੰਨਾ ਵਧਾ ਚੜ੍ਹਾ ਕੇ ਗੱਲਬਾਤ ਕਰ ਰਹੇ ਹੈ। ਲੱਖੇ ਦੀ ਇੰਟਰਵਿਊ ਚੱਲਦੀ ਹੈ, ਉਹ ਫੇਸਬੁੱਕ ਪੇਜ ਤੇ ਲਾਈਵ ਹੁੰਦਾ ਹੈ ਕਿ ਸਾਡੀ ਪਾਰਟੀ ਦਾ ਬੱਬਰ ਸ਼ੇਰ bhana sidhu ਪੁਲਿਸ ਨੇ ਚੱਕ ਲਿਆ, ਤੇ ਨਾਲ ਹੀ ਕਹਿ ਦਿੱਤਾ ਕਿ ਇਹ ਭਗਵੰਤ ਮਾਨ ਸਰਕਾਰ ਦੀ ਬਹੁਤ ਵੱਡੀ ਚਾਲ ਹੈ, ਇਹ ਕਹਿ ਦਿੱਤਾ। ਹੁਣ ਥੋੜ੍ਹਾ ਜਿਹਾ ਗੌਰ ਕਰਿਓ ਵੀ ਪਰਚਾ ਇੱਕ ਏਜੰਟ ਕੁੜੀ ਨੇ ਕਰਵਾਇਆ ਜਿਹੜੀ ਇਮੀਗ੍ਰੇਸ਼ਨ ਦਾ ਕੰਮ ਕਰਦੀ ਹੈ। ਉਹਨੂੰ ਇਹਨੇ ਧਮਕੀਆਂ ਦਿੱਤੀਆਂ, ਫਿਰੌਤੀ ਮੰਗੀ, ਉਹਨੂੰ ਬਲੈਕਮੇਲ ਕੀਤਾ ਤੇ ਉਹਨੇ ਦਰਖਾਸਤ ਦੇ ਕੇ ਪਰਚਾ ਕਰਵਾਤਾ। ਪ੍ਰਸ਼ਾਸਨ ਦਾ ਕੰਮ ਹੈ ਲੋਕਾਂ ਦੀ ਗੱਲ ਸੁਣਨਾ, ਪਰਚਾ ਹੋ ਗਿਆ। ਹੁਣ ਲੱਖਾ ਸਿਧਾਣਾ ਕਹਿੰਦਾ ਕਿ ਭਗਵੰਤ ਮਾਨ ਸਰਕਾਰ ਨੇ ਇਹ ਸਭ ਕੁਝ ਕੀਤਾ। ਸਭ ਤੋਂ ਪਹਿਲਾਂ ਤਾਂ ਅਸੀਂ ਅਕਲ ਤੋਂ ਕੰਮ ਲਈਏ ਵੀ ਭਗਵੰਤ ਮਾਨ ਨੇ ਫੋਨ ਕੀਤਾ ਪੁਲਿਸ ਨੂੰ ਕਿ ਤੁਸੀਂ ਭਾਨੇ ਸਿੱਧੂ 'ਤੇ ਪਰਚਾ ਕਰੋ। bhana sidhu ਐਡਾ ਕਿੱਡਾ ਕੁ ਹੀਰੋ ਹੈ ਪੰਜਾਬ ਲਈ, ਸਮਾਜ ਲਈ, ਉਹ ਐਡਾ ਕਿੱਡਾ ਕੁ ਯੋਗਦਾਨ ਪਾਉਣ ਵਾਲਾ ਹੈ। ਬਲੈਕਮੇਲ ਉਹ ਏਜੰਟਾਂ ਨੂੰ ਕਰਦਾ ਸੀ ਤੇ ਉਹ ਕਰਤੂਤ ਸਾਹਮਣੇ ਆ ਗਈ ਹੈ। ਮੈਂ ਪਹਿਲਾਂ ਵੀ ਇਹ ਗੱਲਬਾਤ ਕੀਤੀ ਹੈ। ਹੁਣ ਕਈਆਂ ਲੋਕਾਂ ਨੇ ਮੇਰੇ ਵੱਲ ਵੀ ਉਂਗਲ ਉਠਾਉਣੀ ਹੈ, ਤੁਹਾਨੂੰ ਕੀ ਲੋੜ ਪਈ ਹੈ। ਪਰ ਇੱਕ ਬੇਨਤੀ ਜ਼ਰੂਰ ਕਰਨੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਵਾਂ ਨਹੀਂ ਕਿ ਜਿਹੜੇ ਬਾਹਰ ਭੇਜਣ ਵਾਲੇ ਏਜੰਟ ਨੇ ਉਹ ਸਾਰੇ ਭਲੇ ਮਾਨਸ ਨਹੀਂ ਹੈਗੇ। ਪਰ ਜੇ ਉਹ ਭਲੇ ਮਾਨਸ ਨਹੀਂ ਹੈਗੇ, ਘੱਟ ਸਾਡੇ ਲੋਕ ਵੀ ਹੈ ਨਹੀਂ। ਜਿਹੜੇ ਲੋਕ 15-20 ਲੱਖ ਰੁਪਈਆ ਕੈਸ਼ ਘਰੋਂ ਚੱਕਦੇ ਨੇ, ਏਜੰਟ ਦੇ ਟੇਬਲ 'ਤੇ ਜਾ ਕੇ ਰੱਖ ਦਿੰਦੇ ਨੇ, ਉਹਦਾ ਕੀ ਪ੍ਰੂਫ ਹੈ ਬਾਈ? ਫਿਰ ਇਹਨੂੰ ਪੰਜਾਬੀ ਵਿੱਚ ਇਹ ਕਹਿ ਸਕਦੇ ਹਾਂ ਕਿ ਤਾੜੀ ਦੋਨਾਂ ਹੱਥਾਂ ਨਾਲ ਵੱਜੀ ਹੋਈ ਹੈ।
ਜਿਵੇਂ ਕਹਿੰਦੇ ਬਿੱਲੀਆਂ ਦੋ ਸੀ, ਉਹਨਾਂ ਨੂੰ ਇੱਕ ਰੋਟੀ ਫੜਾਤੀ। ਜਦੋਂ ਵੰਡਣ ਲੱਗੀਆਂ ਰੋਟੀ ਅੱਧੀ ਅੱਧੀ, ਤੇ ਕੋਲੇ ਬੈਠਾ ਸੀ ਬਾਂਦਰ। ਅੱਧੀ ਰੋਟੀ ਜੋ ਤੋੜ ਕੇ ਫੜਾਈ, ਇੱਕ ਬਿੱਲੀ ਨੂੰ ਥੋੜ੍ਹੀ ਵੱਧ ਵਗ ਗਈ, ਇੱਕ ਨੂੰ ਘੱਟ ਵਗ ਗਈ। ਬਾਂਦਰ ਕਹਿੰਦਾ ਲਓ ਮੈਂ ਇੱਕੋ ਜਿਹੀ ਕਰ ਦੇਣਾ, ਤੁਹਾਨੂੰ ਵੰਡ ਕੇ ਦੇ ਦੇਣਾ। ਉਹ ਬੁਰਕੀ ਵੱਢਿਆ ਕਰੇ, ਦੂਜੀ ਰੋਟੀ ਛੋਟੀ ਹੋ ਜਾਇਆ ਕਰੇ, ਦੂਜੀ 'ਤੇ ਵੱਢਿਆ ਕਰੇ, ਦੂਜੀ ਛੋਟੀ ਹੋ ਜਾਇਆ ਕਰੇ। ਜਾਣੀ ਕਿ ਬਾਂਦਰ ਦੋ ਬਿੱਲੀਆਂ ਦੇ ਵਿਚਾਲੇ ਵੜ ਕੇ ਸਾਰੀ ਰੋਟੀ ਖਾ ਗਿਆ। ਇਹ ਕੰਮ ਭਾਨੇ ਸਿੱਧੂ ਵਰਗਿਆਂ ਦਾ ਹੈ। ਏਜੰਟਾਂ ਦਾ ਅਤੇ ਆਮ ਲੋਕਾਂ ਦਾ ਰੌਲਾ ਸੀ ਲੈਣ ਦੇਣ ਦਾ, ਜਿਹੜੇ ਪੈਸੇ ਦੀਆਂ ਠੱਗੀਆਂ ਮਾਰੀਆਂ ਨਹੀਂ ਮਾਰੀਆਂ ਸੀ, ਅਤੇ ਭਾਨੇ ਸਿੱਧੂ ਨੂੰ ਦੋਨੇ ਪਾਸਿਓਂ ਪੈਸੇ ਲਏ ਨੇ। ਜਿਨ੍ਹਾਂ ਪਰਿਵਾਰਾਂ ਦੇ ਪੈਸੇ ਫਸੇ ਸੀ ਉਹਨਾਂ ਤੋਂ ਵੀ ਲਏ ਹੈ, ਏਜੰਟਾਂ ਤੋਂ ਵੀ ਲਏ ਹੈ। ਹੁਣ ਜਿਹੜੇ ਏਜੰਟ ਹੁੰਦੇ ਨੇ ਉਹਨਾਂ ਕੋਲੇ ਰਿਕਾਰਡਿੰਗ ਵਗੈਰਾ ਸਾਰਾ ਕੁਛ ਹੁੰਦਾ ਹੈ ਜੀ। ਉਹ ਅਗਲੇ ਨੇ ਪ੍ਰੂਫ ਜਿਹੜੇ ਸੀ ਪੁਲਿਸ ਨੇ ਦੇ ਤੇ ਪੁਲਿਸ ਨੇ ਚੱਕ ਕੇ ਅਰੈਸਟ ਕਰ ਲਿਆ। ਗੱਲ ਤਾਂ ਇਹ ਹੈਗੀ ਆ ਵੀ ਤੁਸੀਂ ਐਡੇ ਵੱਡੇ ਕਾਰੋਬਾਰ ਚਲਾਏ ਹੈ, ਮਖੌਟਾ ਤੁਹਾਡੇ ਪਾਇਆ ਹੋਇਆ ਸਮਾਜ ਸੇਵੀਆਂ ਵਾਲਾ, ਔਰ ਤੁਸੀਂ ਰੱਜ ਕੇ ਬਲੈਕਮੇਲ ਕਰਕੇ ਪੈਸੇ ਕਮਾਏ ਹੈ। ਇੱਥੇ ਇੱਕ ਮੈਂ ਬੇਨਤੀ ਕਰਨੀ ਹੈ, ਜਿਹੜਾ ਕਰੂਗਾ ਉਹ ਭਰੂਗਾ, ਰਿਜ਼ਲਟ ਸਾਹਮਣੇ ਆ ਜਾਂਦਾ ਹੁੰਦਾ। ਪਰ ਜਿਹੜੇ ਬਹੁਤਾਤ ਵਿੱਚ ਲੋਕ ਹੁੰਦੇ ਆ ਨਾ, ਹੁਣ ਉਹਨਾਂ ਵਿੱਚ ਮੈਨੂੰ ਵੀ ਤੁਸੀਂ ਗਿਣ ਹੀ ਲੈਣਾ, ਮੈਨੂੰ ਕਹਿਣ ਦੀ ਥੋੜ੍ਹੀ ਲੋੜ ਪੈਣੀ ਆ। ਉਹ ਜਿਵੇਂ ਕਹਿੰਦੇ ਊਠ ਪਹਾੜ ਦੇ ਥੱਲੇ ਆ ਗਿਆ ਅਤੇ ਹੁਣ ਪਹਾੜ ਦਾ ਜਿਹੜਾ ਵਜ਼ਨ ਆ ਹੋਰ ਵਧੀ ਜਾਣਾ, ਉਹ ਵਜ਼ਨ ਕਿੱਦਾਂ ਵਧਣਾ? ਹੁਣ ਜਿਹੜੇ ਏਜੰਟਾਂ ਦੇ ਨਾਲ ਪਹਿਲਾਂ ਬਲੈਕਮੇਲਿੰਗ ਕੀਤੀ ਹੋਈ ਹੈ ਜਾਂ ਲੋਕਾਂ ਦੇ ਨਾਲ ਕੀਤੀ ਹੋਈ ਹੈ, ਉਹਨਾਂ ਨੇ ਤਕਰੀਬਨ ਪੁਲਿਸ ਨੂੰ ਫੋਨ ਕਰਨੇ ਨੇ ਜਾਂ ਪੁਲਿਸ ਕੋਲੇ ਜਾਣਾ ਹੀ ਜਾਣਾ ਵੀ ਸਾਥੋਂ ਵੀ ਪੈਸੇ ਲਏ ਆ, ਸਾਥੋਂ ਪੈਸੇ ਲਏ ਆ। ਘੱਟੋ ਘੱਟ 15-20 ਫੋਨ ਮੈਨੂੰ ਆ ਚੁੱਕੇ ਆ ਕੁਝ ਪਰਿਵਾਰਾਂ ਦੇ ਕਿ ਭਾਨੇ ਸਿੱਧੂ ਨੇ ਸਾਡੇ ਕੋਲੋਂ ਏਜੰਟਾਂ ਤੋਂ ਪੈਸੇ ਮੁੜਵਾਉਣ ਦੇ ਵਿੱਚ ਪੈ ਕੇ ਪੈਸੇ ਲਏ ਨੇ। ਕੋਈ ਲੱਖ ਕਹਿੰਦਾ, ਕੋਈ 2 ਲੱਖ ਕਹਿੰਦਾ। ਜਿਹੜੇ ਏਜੰਟ ਨੇ ਪਹਿਲਾਂ ਬੋਲੇ ਨਹੀਂ ਅਤੇ ਉਹ ਵੀ ਹੁਣ ਬੋਲੀ ਜਾਂਦੇ, ਉਹ ਵੀ ਕਹਿੰਦੇ ਸਾਡੇ ਕੋਲੋਂ ਭਾਨੇ ਸਿੱਧੂ ਨੇ ਪੈਸੇ ਲਏ ਨੇ। ਜਿਵੇਂ ਲੱਖਾ ਸਿਧਾਣਾ ਖਵਾਜੇ ਦਾ ਗਵਾਹ ਡੱਡੂ ਬਣ ਕੇ ਕਹਿੰਦਾ ਸੀ ਕਿ 1 ਕਰੋੜ ਪਤਾ ਨਹੀਂ ਕਿੰਨੇ ਪੈਸੇ ਭਾਨੇ ਸਿੱਧੂ ਨੇ ਵਾਪਸ ਕਰਾਏ ਲੋਕਾਂ ਦੇ। ਉੱਥੇ ਇਹ ਵੀ ਕਹਿ ਵੀ ਜਿੰਨੇ ਕੁ ਪੈਸੇ ਵਾਪਸ ਕਰਾਏ ਨੇ ਅਤੇ ਉਦੋਂ ਜ਼ਿਆਦਾ ਕਮਾਈ ਵੀ ਕੀਤੀ ਹੈ ਦੋਨੇ ਪਾਸਿਓਂ, ਇਹ ਵੀ ਕਹੇ ਉੱਥੇ। ਇਹ ਤਾਂ ਨੋਰਮਲ ਹੀ ਹੈ। ਜੇ 200 ਪਰਿਵਾਰ ਦੇ ਪੈਸੇ ਵਾਪਸ ਕਰਵਾਏ ਨੇ ਤਾਂ ਲੱਖ ਰੁਪਈਆ ਇੱਕ ਤੋਂ ਲੈ ਲਓ ਤੁਸੀਂ, ਦੋਨੇ ਪਾਸੋਂ 2 ਲੱਖ ਲੈ ਲਓ, ਤਾਂ ਉੱਥੇ ਜਾਣੀ ਕਿ 2-4 ਕਰੋੜ ਰੁਪਈਆ ਸੌਖਾ ਹੀ ਬਣਿਆ ਦੋਨੇ ਪਾਸਿਓਂ। ਇਹ ਸਮਾਜ ਸੇਵੀਆਂ ਦਾ ਧੰਦਾ ਹੈ।
ਇਹ ਸਮਾਜ ਸੇਵੀ ਹੋਣ ਦੇ ਨਾਂ ਦਾ ਇੱਕ ਮਖੌਟਾ ਪਾਇਆ ਜਾਂਦਾ ਹੈ। ਚਲੋ, ਇਹ ਤਾਂ ਹੁਣ ਉਹਦੀ ਕਮਾਈ ਹੈ ਭਾਨੇ ਸਿੱਧੂ ਦੀ, ਕਿੰਨੇ ਕੁ ਪੈਸੇ ਲਏ ਨੇ ਜਾਂ ਪਰਿਵਾਰ ਦੱਸਣਗੇ, ਏਜੰਟ ਦੱਸਣਗੇ। ਮੈਂ ਜਿਹੜੀ ਇੱਥੇ ਗੱਲ ਇੱਕ ਹੋਰ ਐਡ ਕਰਨੀ ਹੈ, ਥੋੜ੍ਹਾ ਜਿਹਾ ਉਹਦੇ ਵੱਲ ਧਿਆਨ ਦੇ ਲਿਓ। ਲੱਖਾ ਸਿੱਧੂ ਕਹਿੰਦਾ ਅਸੀਂ ਪੰਜਾਬ ਬਚਾਓ ਯਾਤਰਾ ਕੱਢ ਰਹੇ ਹਾਂ, ਕਹਿੰਦੇ ਉਹਨੂੰ ਕਮਜ਼ੋਰ ਕਰਨ ਵਾਸਤੇ ਇਹ ਸਭ ਕੁਝ ਕੀਤਾ ਜਾਂਦਾ ਹੈ। ਕੌਣ ਕਮਜ਼ੋਰ ਕਰਦਾ ਬਈ? ਪੰਜਾਬ ਸਰਕਾਰ ਕਰਦੀ ਹੈ, ਪ੍ਰਸ਼ਾਸਨ ਕਰਦਾ ਹੈ। ਦੱਸੋ ਤੁਸੀਂ, ਪਰ ਕਮਜ਼ੋਰ ਕਰਦਾ ਕੌਣ ਹੈ? ਤੁਸੀਂ ਜਿਹੜੀ ਪੰਜਾਬ ਬਚਾਓ ਯਾਤਰਾ ਕੱਢ ਰਹੇ ਹੋ, ਉਹ ਕਿਹਦੇ ਹਿੱਤ ਵਿੱਚ ਹੈ? ਲੋਕਾਂ ਦੇ ਹਿੱਤ ਵਿੱਚ ਹੈ। ਤੁਹਾਡੀ ਪਾਰਟੀ ਦਾ ਬੰਦਾ, ਤੁਸੀਂ ਕਹਿੰਦੇ ਹੋ ਸਾਡੀ ਪਾਰਟੀ ਦਾ ਬੰਦਾ bhana sidhu, ਤੇ ਬਲੈਕਮੇਲ ਉਹ ਕਰ ਰਿਹਾ। ਹਲੇ ਤਾਂ ਲੱਖੇ ਸਿਧਾਣੇ ਦੇ ਪਾਜ ਉਘੜਨੇ ਨੇ, ਜਿਹੜੇ ਖਰਚੇ ਖੁਰਚੇ ਪੰਜਾਬ ਬਚਾਓ ਯਾਤਰਾ 'ਤੇ ਹੋ ਰਹੇ ਨੇ, ਕਿੱਥੋਂ ਹੋ ਰਹੇ ਨੇ, ਸਭ ਕੁਝ ਸਾਹਮਣੇ ਆਉਣਾ। ਪਰ ਮੈਂ ਜਿਹੜੇ ਲੋਕ ਇੱਧਰ ਉੱਧਰ ਦੀਆਂ ਗੱਲਾਂ ਮਾਰਦੇ ਨੇ ਫੇਸਬੁੱਕਾਂ 'ਤੇ ਜਾਂ ਦਲਾਲ ਮੀਡੀਆ ਜਾਂ ਪੇਜਾਂ ਵਾਲੇ ਨੇ, ਚੈਨਲਾਂ ਵਾਲੇ, ਉਹਨਾਂ ਨੂੰ ਮੈਂ ਬੇਨਤੀ ਕਰਨੀ ਹੈ, ਜਦੋਂ ਕਿਤੇ ਪ੍ਰਸ਼ਾਸਨ ਕੋਈ ਕਾਰਵਾਈ ਕਰਦਾ ਹੈ ਨਾ, ਇਹਦੇ ਨਾਲ ਮੈਂ ਸਹਿਮਤ ਹਾਂ ਕਿ ਪ੍ਰਸ਼ਾਸਨ ਦੇ ਕੋਲੇ ਕੋਈ ਸਬੂਤ ਨੇ, ਐਵੀਡੈਂਸ ਨੇ, ਜੇ ਉਹਦੇ 'ਤੇ ਕਾਰਵਾਈ ਹੁੰਦੀ ਹੈ ਕਿਸੇ ਦੇ ਕਹਿਣ ਦੇ ਮੁਤਾਬਕ, ਤਾਂ ਸਾਨੂੰ ਪ੍ਰੋਬਲਮ ਕੀ ਹੈ ਬਈ? ਹੁਣ ਲੱਖਾ ਸਿਧਾਣਾ ਕਹਿਣਾ ਇਹ ਚਾਹੁੰਦਾ ਕਿ ਪਰਚਾ ਨਾ ਹੋਵੇ, ਉਹਨੂੰ ਰਿਹਾ ਕਰ ਦਿਓ। ਇਹਦਾ ਮਤਲਬ ਤੁਸੀਂ ਬਦਮਾਸ਼ੀ ਕਰਦੇ ਰਹੋ, ਤੁਸੀਂ ਹਰਾਮਖੋਰੀਆਂ ਕਰਦੇ ਰਹੋ, ਲੋਕਾਂ ਨੂੰ ਬਲੈਕਮੇਲ ਕਰਕੇ ਤੁਸੀਂ ਆਪਣੇ ਘਰ ਭਰਦੇ ਰਹੋ, ਤੇ ਦੂਜੇ ਪਾਸੇ ਤੁਸੀਂ ਸਮਾਜ ਸੇਵੀ ਬਣ ਕੇ ਪੰਜਾਬ ਨੂੰ ਬਚਾਉਣ ਵਾਸਤੇ ਤੁਰੇ ਹੋਏ ਹੋ, ਪੰਜਾਬ ਨੂੰ ਸੁਧਾਰਨ ਵਾਸਤੇ ਤੁਰੇ ਹੋਏ ਹੋ। ਇਹ ਤਾਂ ਗੱਲਾਂ ਹਜ਼ਮ ਆਉਣ ਵਾਲੀਆਂ ਹੈ ਨਹੀਂ ਨਾ। ਇਹ ਮੇਰੇ ਕਹਿਣ ਦੀਆਂ ਗੱਲਾਂ ਨਹੀਂ, ਇਹ ਤੇ ਆਮ ਲੋਕ ਵੀ ਹੁਣ ਸਮਝ ਚੁੱਕੇ ਨੇ ਕਿ ਜਿਹੜੇ ਬੰਦੇ ਪੰਜਾਬ ਨੂੰ ਬਚਾਉਣ ਵਾਸਤੇ ਤੁਰੇ ਨੇ, ਅਸਲ ਵਿੱਚ ਪੰਜਾਬ ਨੂੰ ਲੁੱਟਿਆ ਹੀ ਉਹਨਾਂ ਨੇ ਹੈ। ਤੇ ਹੁਣ ਭਾਨੇ ਸਿੱਧੂ ਦੇ ਜਿਹੜਾ ਪਰਚਾ ਹੋਇਆ, ਉਹ ਤਾਂ ਨਾ ਭਗਵੰਤ ਮਾਨ ਨੇ ਕਰਾਇਆ ਤੇ ਨਾ ਕਿਸੇ ਆਮ ਮਨੁੱਖ ਨੇ ਕਰਾਇਆ। ਜਿਹਦੇ ਨਾਲ ਠੱਗੀ ਵੱਜੀ ਹੈ, ਜਿਹਨੂੰ ਬਲੈਕਮੇਲ ਕੀਤਾ, ਉਹ ਕੁੜੀ ਨੇ ਪਰਚਾ ਕਰਾਇਆ। ਜਿਹੜੀਆਂ ਲੱਖੇ ਸਿਧਾਣੇ ਨੇ ਕੁੜੀਆਂ ਨੂੰ ਗਾਲਾਂ ਕੱਢੀਆਂ ਨੇ, ਫੇਸਬੁੱਕ 'ਤੇ ਗੰਦ ਬਕਿਆ, ਕੀ ਲੱਖਾ ਸਿਧਾਣਾ ਉਹਦੇ ਬਾਰੇ ਕੁਝ ਕਹਿਣਾ ਚਾਹੁੰਦਾ? ਹਾਂ, ਇੰਨੀ ਗੱਲ ਮੈਂ ਜ਼ਰੂਰ ਕਹਿ ਦਿੰਦਾ, ਲੱਖਾ ਸਿਧਾਣਾ ਥੋੜ੍ਹਾ ਬਹੁਤਾ ਸਮਝ ਜ਼ਰੂਰ ਚੁੱਕਾ ਕਿ ਉਹਦੇ ਬਰਾਬਰ ਦਾ ਕੋਈ ਬੰਦਾ ਉਹਦੇ ਬਰਾਬਰ ਖੜ੍ਹਾ ਹੋਵੇ, ਉਹ ਬਿਲਕੁਲ ਨਹੀਂ ਚਾਹੁੰਦਾ। ਉਹ ਚਾਹੁੰਦਾ ਕਿ ਬਸ ਮੈਂ ਹੀ ਇਕੱਲਾ ਹੋਵਾਂ, ਬਾਕੀ ਮੇਰੀ ਚਮਚਾਗਿਰੀ ਕਰਨ ਵਾਲੇ ਅੱਗੇ ਪਿੱਛੇ ਬਾਈ ਬਾਈ ਕਹਿਣ ਵਾਲੇ ਹੋਣ, ਬਸ ਆਹ ਚੱਕਰ ਜ਼ਰੂਰ ਹੈਗਾ। ਤੇ ਲੋਕਾਂ ਨੂੰ ਬੇਨਤੀ ਹੈ ਤੇ ਜਦੋਂ ਤੁਸੀਂ ਇਹਨਾਂ ਨੂੰ ਫਰੋਲੋਗੇ ਨਾ, ਉਹ ਜਿਵੇਂ ਕਿਸੇ ਨੇ ਖੁੱਦੋ ਬਣਾਈ ਸੀ ਲੀਰਾਂ ਦੀ ਤੇ ਖੋਲ੍ਹਣਾ ਸ਼ੁਰੂ ਕਰਤਾ ਕਿ ਵਿੱਚੋਂ ਕੀ ਨਿਕਲੂ, ਨਿਕਲਣਾ ਕਿਸੇ ਲੀਰਾਂ ਸੀ। ਉਹੀ ਹਾਲ ਇਹਨਾਂ ਦਾ ਹੈ, ਨਿਕਲਣਾ ਕੁਛ ਨਹੀਂ, ਬਸ ਆਹ ਪੰਜਾਬ ਬਚਾਓ ਯਾਤਰਾ ਵੀ ਤੇ bhana sidhu ਵਰਗੇ ਇਹ ਸਾਰੇ ਸਮਾਜ ਸੇਵੀ ਹੋਣ ਦੇ ਨਾਂ ਦਾ ਮਖੌਟਾ ਪਾ ਕੇ ਬੈਠੇ ਆ। ਇਹਨਾਂ ਦੀਆਂ ਕਰਤੂਤਾਂ ਹੁਣ ਆ ਰਹੀਆਂ ਨੇ ਬਾਹਰ। ਤੇ ਕੋਈ ਗੱਲ ਨਹੀਂ, ਮੈਨੂੰ ਪਤਾ ਇਸ ਗੱਲ ਦਾ, ਕਮੈਂਟਾਂ ਦੇ ਵਿੱਚ ਤੁਸੀਂ ਗਾਲਾਂ ਕੱਢਣੀਆਂ ਨੇ, ਕਈਆਂ ਦੇ ਪੱਥਰੀ ਹੋ ਜਾਂਦੀ ਹੈ ਤੇ ਮੇਰੀ ਜਦੋਂ ਵੀਡੀਓ ਸੁਣੋਗੇ ਉਹ ਪੱਥਰੀ ਦਾ ਇਲਾਜ ਹੋ ਸਕਦਾ, ਗਾਲਾਂ ਗੂਲਾਂ ਕੱਢ ਲਿਓ। ਤੇ ਇਹ ਤੁਹਾਡਾ ਫਰਜ਼ ਹੁੰਦਾ ਹੀ ਹੈ ਕੱਢਣਾ, ਕਿਉਂਕਿ ਤੁਸੀਂ ਸਮਾਜ ਸੇਵੀ ਹੋ ਨਾ, ਤੁਸੀਂ ਪੰਜਾਬ ਨੂੰ ਬਚਾਉਣ ਵਾਸਤੇ ਤੁਰੇ ਹੋ, ਕੱਢੋ ਗਾਲਾਂ, ਰੱਜ ਕੇ ਕੱਢੋ। ਪਰ ਜਿਹੜੀਆਂ ਗੱਲਾਂ ਕੀਤੀਆਂ ਨੇ ਨਾ, ਇੱਥੋਂ ਕੋਈ ਮੁਨਕਰ ਨਹੀਂ ਹੋ ਸਕਦਾ, ਇਹ ਸੱਚਾਈ ਹੈ। ਠੱਗੀਆਂ ਮਾਰੀਆਂ ਨੇ, ਬਲੈਕਮੇਲ ਲੋਕਾਂ ਨੂੰ ਕੀਤਾ bhana sidhu ਨੇ ਵੀ ਤੇ ਲੱਖਾ ਸਿਧਾਣਾ ਵੀ ਹੁਣ ਜਿਹੜੀ ਫੰਡਿੰਗ ਇਕੱਠੀ ਕਰਕੇ ਪੰਜਾਬ ਬਚਾਓ ਯਾਤਰਾ ਕੱਢ ਰਿਹਾ, ਇਹ ਸਭ ਕੁਛ ਠੱਗੀ ਦਾ ਜਾਲ ਹੀ ਹੈ, ਹੋਰ ਕੁਛ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।